ਗੁਰੂ ਕੀ ਸਾਜੀ ਨਵਾਜੀ ਸਾਧ ਸੰਗਤ, ਆਓ ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਪੂ ਸੀਤਲ ਜੀ ਦੇ ਬੋਲ ਨੇ, ਉਹ ਕਹਿੰਦੇ ਧਰਤੀ ਪੰਜ ਦਰਿਆ ਦੀ, ਇਹ ਯੋਧਿਆਂ ਦਾ ਸਥਾਨ, ਇੱਥੇ ਪੀਰ ਪੈਗੰਬਰ ਔਲੀਏ ਕਈ ਹੋਏ ਬਲੀ ਮਹਾਨ, ਇੱਥੇ ਸਤਿਗੁਰੂ ਨਾਨਕ ਪ੍ਰਗਟੇ ਜਿਹਨੂੰ ਦਿਓਤੇ ਸੀਸ ਨਿਵਾਨ, ਗੁਰ ਪੰਜਵੇਂ ਘਾਲਾਂ ਘਾਲੀਆਂ ਜੋ ਤਪੀਆਂ ਦੇ ਸੁਲਤਾਨ, ਇੱਥੇ ਲਾਲ ਗੁਰੂ ਦਸ਼ਮੇਸ਼ ਦੇ ਗਏ ਵਾਰ ਧਰਮ ਤੋਂ ਜਾਨ, ਗੁਰਾਂ ਪੰਥ ਸਜਾ ਕੇ ਖਾਲਸਾ ਫਿਰ ਮਰੀ ਜਵਾਈ ਆਨ, ਇੱਥੇ ਨਲੂਏ ਤੇ ਰਣਜੀਤ ਦੀ ਜਦ ਚਮਕੀ ਸੀ ਕਿਰਪਾਨ, ਤਾਂ ਖੁਸ਼ੀ ਹੋਈ ਵਿੱਚ ਜੱਗ ਦੇ ਪੰਜਾਬ ਦੀ ਚਮਕੀ ਸ਼ਾਨ, ਪਰ ਘਾਲ ਬਲੀ ਰਣਜੀਤ ਦੀ ਨਾ ਸਾਂਭ ਸਕੀ ਸੰਤਾਨ, ਜਿਉਂ ਗਿਆ ਸੀ ਰਾਜ ਪੰਜਾਬ ਦਾ ਪੜ ਸੀਤਲ ਦਿਲ ਪਛਤਾਨ। ਉਹ ਕਹਿੰਦੇ ਅੱਜ ਵੀ ਦਿਲ ਭੁੱਬਾਂ ਮਾਰ ਕੇ ਰੋਂਦਾ ਹੈ ਦਰਦ ਕਹਾਣੀ ਨੂੰ ਚੇਤੇ ਕਰਕੇ, ਕਿਵੇਂ ਅਸੀਂ ਹੱਸਦੇ ਵਸਦੇ ਪੰਜਾਬ ਦੀ ਧਰਤੀ ਤੇ ਉਜਾੜੇ ਗਏ। ਵਿਧਾਤਾ ਸਿੰਘ ਤੀਰ ਪੰਜਾਬੀ ਮਾਂ ਬੋਲੀ ਦਾ ਉੱਘਾ ਸ਼ਾਇਰ, ਉਹ ਕਹਿੰਦਾ ਦੁਨੀਆ ਦੇ ਲੋਕੋ Sher E Punjab ਦੀ ਮੜੀ ਨਹੀਂ ਸੜ ਰਹੀ, ਤੁਹਾਡੀ ਤਕਦੀਰ ਸੜ ਰਹੀ ਹੈ। Sher E Punjab Maharaja Ranjit singh ਸਾਹਿਬ ਨੂੰ ਪੰਜਾਬ ਦੀ ਧਰਤੀ ਕਿਵੇਂ ਯਾਦ ਕਰਦੀ ਹੈ, ਔਰ ਉਸ ਮਰਦ ਪੰਜਾਬੀ ਦੇ ਜਾਣ ਤੋਂ ਪਿੱਛੋਂ ਫਿਰ ਪੰਜਾਬ ਦੀ ਕਿਸੇ ਨੇ ਸਾਰ ਨਾ ਲਈ।
ਕਾਹਦਾ ਰਣਜੀਤ ਸੌਂ ਗਿਆ, ਲੇਖ ਸੌਂ ਗਏ ਮੇਰੇ ਰੰਗਲੇ ਪੰਜਾਬ ਦੇ।
ਕਾਹਦਾ ਰਣਜੀਤ ਸੌਂ ਗਿਆ, ਲੇਖ ਸੌਂ ਗਏ ਮੇਰੇ ਰੰਗਲੇ ਪੰਜਾਬ ਦੇ।
ਕਾਹਦਾ ਰਣ
ਕਾਹਦਾ ਰਣਜੀਤ ਸੌਂ ਗਿਆ।
ਸਿਵਾ ਸੂਰਮੇ ਦਾ ਠੰਡਾ ਵੀ ਨਾ ਹੋਇਆ ਸੀ,
ਸਿਵਾ ਸੂਰਮੇ ਦਾ ਠੰਡਾ ਵੀ ਨਾ ਹੋਇਆ ਸੀ,
ਪਾਣੀ ਹੰਝੂਆਂ ਦਾ ਜੀਬੀ ਤੇ ਖਲੋਇਆ ਸੀ,
ਪਾਣੀ ਹੰਝੂਆਂ ਦਾ ਜੀਬੀ ਤੇ ਖਲੋਇਆ ਸੀ,
ਪਰ ਸਬਰ ਗਦਾਰਾਂ ਤੋਂ ਨਾ ਹੋਇਆ ਸੀ।
ਪਰ ਸਬਰ ਗਦਾਰਾਂ ਤੋਂ ਨਾ ਹੋਇਆ ਸੀ।
ਲਾਤੀ ਧੋਖਿਆਂ ਦੀ ਝੜੀ ਟੁੱਟੀ ਏਕਤਾ ਦੀ ਲੜੀ, ਮੋਤੀ ਰੱਖ ਤੇ ਖੜਾ ਕੇ ਸਿੱਖ ਰਾਜ ਦੇ।
ਕਾਹਦਾ ਰਣਜੀਤ ਸੌਂ ਗਿਆ, ਲੇਖ ਸੌਂ ਗਏ ਮੇਰੇ ਰੰਗਲੇ ਪੰਜਾਬ ਦੇ।
ਕਾਹਦਾ ਰਣ
ਕਾਹਦਾ ਰਣਜੀਤ ਸੌਂ ਗਿਆ।
ਗੋਰਾ ਪੁੱਛਦਾ ਸੀ ਸ਼ਾਤਰ ਦਿਮਾਗ ਨੂੰ, ਕਿੱਦਾਂ ਕਬਜੇ ਚ ਕਰਾਂ ਮੈਂ ਪੰਜਾਬ ਨੂੰ। ਗੋਰਾ ਪੁੱਛਦਾ ਸੀ ਸ਼ਾਤਰ ਦਿਮਾਗ ਨੂੰ,
ਗੋਰਾ ਪੁੱਛਦਾ ਸੀ ਸ਼ਾਤਰ ਦਿਮਾਗ ਨੂੰ,
ਕਿੱਦਾਂ ਕਬਜੇ ਚ ਕਰਾਂ ਮੈਂ ਪੰਜਾਬ ਨੂੰ।
ਕਿੱਦਾਂ ਕਬਜੇ ਚ ਕਰਾਂ ਮੈਂ ਪੰਜਾਬ ਨੂੰ,
ਤਿੱਖੇ ਕੰਡਿਆਂ 'ਚ ਖਿੜੇ ਹੋਏ ਗੁਲਾਬ ਨੂੰ,
ਤਿੱਖੇ ਕੰਡਿਆਂ 'ਚ ਖਿੜੇ ਹੋਏ ਗੁਲਾਬ ਨੂੰ।
ਜਦੋਂ ਹੱਥ ਮੈਂ ਵਧਾਉਂਦਾ ਹੱਥ ਪਾੜਿਆ ਵਿਖਾਉਂਦਾ, ਜਦ ਉਤਰਨ ਪੈਗ ਬਈ ਸ਼ਰਾਬ ਦੇ।
ਕਾਹਦਾ ਰਣਜੀਤ ਸੌਂ ਗਿਆ, ਲੇਖ ਸੌਂ ਗਏ ਮੇਰੇ ਰੰਗਲੇ ਪੰਜਾਬ ਦੇ।
ਕਾਹਦਾ ਰਣ
ਕਾਹਦਾ ਰਣਜੀਤ ਸੌਂ ਗਿਆ।
ਜੇ ਜਿਹੜੀ ਤੇਗ ਕੋਲ ਕੰਬਦਾ ਕੰਧਾਰ ਸੀ,
ਜਿਹੜੀ ਤੇਗ ਕੋਲੋਂ ਕੰਬਦਾ ਕੰਧਾਰ ਸੀ।
ਉੱਚੀ ਖੰਘਦਾ ਨਾ ਦਿੱਲੀ ਦਰਬਾਰ ਸੀ,
ਉੱਚੀ ਖੰਘਦਾ ਨਾ ਦਿੱਲੀ ਦਰਬਾਰ ਸੀ।
ਪੈਂਦੀ ਲੰਡਨ ਦੇ ਤੱਕ ਚਮਕਾਰ ਸੀ,
ਪੈਂਦੀ ਲੰਡਨ ਦੇ ਤੱਕ ਚਮਕਾਰ ਸੀ।
ਫੇਰ ਉਹੀ ਤਲਵਾਰ ਚੱਲੀ ਵੀਰਾਂ ਵਿੱਚ ਘਰ, ਜਿੰਨੇ ਟੁਕੜੇ ਬਣਾ ਤੇ ਸੋਹਣੇ ਤਾਜ ਦੇ।
ਕਾਹਦਾ ਰਣਜੀਤ ਸੌਂ ਗਿਆ, ਲੇਖ ਸੌਂ ਗਏ ਮੇਰੇ ਰੰਗਲੇ ਪੰਜਾਬ ਦੇ। ਕਾਹਦਾ ਰਣਜੀਤ ਸੌਂ ਗਿਆ।
ਰਾਣੀ ਜਿੰਦਾ ਤੇ ਕਮਾਇਆ ਡਾਢਾ ਕਹਿਰ ਸੀ,
ਰਾਣੀ ਜਿੰਦਾ ਤੇ ਕਮਾਇਆ ਡਾਢਾ ਕਹਿਰ ਸੀ।
ਸਤਲੁਜ ਦਾ ਵੀ ਪਾਣੀ ਗਿਆ ਠਹਿਰ ਸੀ,
ਸਤਲੁਜ ਦਾ ਵੀ ਪਾਣੀ ਗਿਆ ਠਹਿਰ ਸੀ।
ਉੱਠੀ ਜਿਹਲਮ ਬਿਆਸ ਚੋਂ ਨਾ ਲਹਿਰ ਸੀ,
ਉੱਠੀ ਜਿਹਲਮ ਬਿਆਸ ਚੋਂ ਨਾ ਲਹਿਰ ਸੀ।
ਲੋਕੀ ਮਾਤਮ ਮਨਾਉਂਦੇ ਕੂੰਜਾਂ ਵਾਂਗ ਕਾਰਾ ਲਾਉਂਦੇ, ਪਾਣੀ ਰੋਣ ਲੱਗੇ ਰਾਵੀ ਤੇ ਚਨਾਬ ਦੇ।
ਕਾਹਦਾ ਰਣਜੀਤ ਸੌਂ ਗਿਆ, ਲੇਖ ਸੌਂ ਗਏ ਮੇਰੇ ਰੰਗਲੇ ਪੰਜਾਬ ਦੇ। ਕਾਹਦਾ ਰਣਜੀਤ ਸੌਂ ਗਿਆ।
ਸਿੱਖ ਕੌਮ ਨੂੰ ਹਰਾਤਾ ਹੈ ਗਦਾਰਾਂ ਨੇ, ਮਹਾਰਾਜ ਦੇ ਬਣਾਉਟੀ ਦਿਲਦਾਰਾਂ ਨੇ। ਸਿੱਖ ਕੌਮ ਨੂੰ ਹਰਾਤਾ ਹੈ ਗਦਾਰਾਂ ਨੇ,
ਸਿੱਖ ਕੌਮ ਨੂੰ ਹਰਾਤਾ ਹੈ ਗਦਾਰਾਂ ਨੇ।
ਮਹਾਰਾਜ ਦੇ ਬਣਾਉਟੀ ਦਿਲਦਾਰਾਂ ਨੇ,
ਮਹਾਰਾਜ ਦੇ ਬਣਾਉਟੀ ਦਿਲਦਾਰਾਂ ਨੇ।
ਬਾਕੀ ਕੱਢਤੀ ਕਸਰ ਹੈ ਗਦਾਰਾਂ ਨੇ,
ਬਾਕੀ ਕੱਢਤੀ ਕਸਰ ਹੈ ਗਦਾਰਾਂ ਨੇ।
ਪਾੜ ਸ਼ਮਲੇ ਦਾ ਰੋਵੇ ਲੇਖ ਕਵਿਤਾ ਨਾ ਹੋਵੇ, ਭਿੱਜੇ ਵਰਕੇ ਨੇ ਕਾਪੀ ਤੇ ਕਿਤਾਬ ਦੇ।
ਕਾਹਦਾ ਰਣਜੀਤ ਸੌਂ ਗਿਆ, ਲੇਖ ਸੌਂ ਗਏ ਮੇਰੇ ਰੰਗਲੇ ਪੰਜਾਬ ਦੇ।
ਕਾਹਦਾ ਰਣਜੀਤ ਸੌਂ ਗਿਆ।